ਦੋਨੇ ਦੋਨੇ ਹੱਥਾਂ ਦੇ ਕੜੇ
ਦੋਨੇ ਹੱਥ ਦੋਨਾਂ ਹੱਥਾਂ ਦੇ ਜੀ।
ਕਰ ਲਓ ਉਦੋਂ।
ਇੱਥੇ ਲੱਗਾ ਜੀ ਮੋਬਾਇਲ ਜੀ। ਇੱਥੋਂ ਅਸੀਂ ਸੁੱਤੇ ਪਏ ਸੀਗੇ ਤੇ ਦੋ ਮੋਬਾਇਲ ਇੱਥੇ ਲੱਗੀਆਂ ਸੀਗੀਆਂ, ਕੁੜੀ ਇੱਥੇ ਸੁੱਤੀ ਸੀਗੀ। ਪੈਸੇ ਦਾ ਦੇ ਸੀਗੇ ਵੀਹ ਹਜ਼ਾਰ ਰੁਪਏ ਥੱਲੇ ਪਿਆ ਸੀਗਾ। ਦੋ ਮੋਬਾਇਲ ਇੱਥੇ ਸੀਗਾ ਤੇ ਕੁੜੀ ਇੱਥੇ ਲੰਮੇ ਸੁੱਤੀ ਪਈ ਸੀ, ਦੋ ਕੜਾ ਲਾ ਕੇ ਲੈ ਗਏ ਇੱਥੋਂ ਹੱਥੋਂ।
ਕੀ ਨਾਂ ਆਪਣਾ?
ਵਿਕਾਸ ਸਾਹੂ ਜੀ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਅਣਖੀ ਨਗਰ, ਗਲੀ ਨੰਬਰ ਪੰਜ ਜੀ।
ਅਤੇ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਇੱਕ ਘਰ ਦੇ ਵਿੱਚ ਆਪਣੇ ਬੈਠੇ ਆ?
ਮਾਮਲਾ ਇਹ ਹੈ ਜੀ, ਆਪਣਾ ਦੋ ਦੋ ਮੋਬਾਇਲ ਚੋਰੀ ਹੋਏ ਜੀ, ਇੱਕ ਆਪਣਾ ਵੀਹ ਹਜ਼ਾਰ ਰੁਪਏ ਕੈਸ਼ ਚੋਰੀ ਹੋਇਆ ਜੀ, ਇੱਕ ਦੋ ਇੱਕ ਕੁੜੀ ਦਾ ਕੜਾ ਚੋਰੀ ਹੋਇਆ ਜੀ, ਉਹ ਵੀ ਹੱਥੋਂ ਲਾ ਕੇ ਲੈ ਗਏ ਜੀ। ਇਸ ਚਾਂਦੀ ਦੇ ਸੀਗੇ ਜੀ।
ਕੜੇ ਚਾਂਦੀ ਦੇ ਸੀ? ਦੋਨੇ ਕੜੇ ਲੈ ਕੇ ਗਏ?
ਦੋਨੇ ਕਰ ਜੀ।
ਅਤੇ ਕੁੜੀ ਦਾ ਨਾਂ ਕੀ ਛੋਟੀ ਦਾ?
ਮੋਹਿਨੀ।
ਹੈਂ?
ਮੋਹਿਨੀ।
ਅਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋ ਗਈ?
ਜਦੋਂ ਮੈਂ ਸਵੇਰੇ ਉੱਠਿਆ ਤਾਂ ਪੰਜ ਵਜੇ ਮੈਂ ਅਲਾਰਮ ਲਾਇਆ ਹੈ, ਪੰਜ ਵਜੇ ਉੱਠਦਾ ਮੈਂ ਜਦੋਂ, ਅਤੇ ਮੋਬਾਇਲ ਮੈਂ ਸੋਚਿਆ ਅਲਾਰਮ ਕਾਹਲੇ ਨਹੀਂ ਵੱਜਿਆ ਜੀ, ਜਦ ਮੰਡੀ ਦਾ ਕੰਮ ਕਰਦਾ ਹੁੰਦਾ ਮੈਂ। ਫਿਰ ਜਦੋਂ ਉੱਠਿਆ ਦੇਖਿਆ ਮੋਬਾਇਲ ਹੀ ਹੈ ਨਹੀਂ। ਫਿਰ ਮੈਂ ਸੋਚਿਆ ਸਾਈਡ 'ਤੇ ਡਿੱਗਿਆ ਹੋਊਗਾ ਸਾਈਡ 'ਤੇ।
ਕਿਹੜੇ ਮੋਬਾਇਲ ਸੀਗੇ ਆਪਣੇ?
ਵੀਵੋ ਵਾਈ ਤੇਤੀ ਜੀ।
ਅਤੇ ਦੂਜਾ ਮੋਬਾਇਲ?
ਦੂਜੇ ਦਾ ਜੀ ਆਹ ਡੱਬਾ ਜੀ।
ਕੀ ਨਾਂ ਸੀ ਉਹਦਾ?
ਓਪੋ ਜੀ।
ਓਪੋ ਦਾ।
ਹਾਂਜੀ।
ਅਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭਾਅ ਜੀ?
ਇਹ ਹੈਗਾ ਜੀ ਆਪਣਾ ਜੀ ਇੱਕ ਵੀਹ ਹਜ਼ਾਰ ਦਾ ਮੋਬਾਇਲ ਆ ਸੀਗਾ ਜੀ, ਤੇਰਾਂ ਹਜ਼ਾਰ ਦਾ ਉਹ ਸੀਗਾ ਜੀ, ਵੀਹ ਹਜ਼ਾਰ ਰੁਪਏ ਕੈਸ਼, ਚਾਰ ਹਜ਼ਾਰ ਦਾ ਕੜਾ ਸੀਗਾ ਜੀ।
ਹੂੰ। ਅਤੇ ਟੋਟਲ ਕਿੰਨਾ ਕੁ ਬਣ ਗਿਆ ਲਗਭਗ?
ਇਹ ਬਣ ਗਿਆ ਤੁਹਾਡਾ ਵੀਹ ਤੀਹ ਤੇਤੀ ਸਤਾਈ ਸੈਂਤੀ ਸੈਂਤੀ ਇਹ ਸਤਾਹਠ ਹਜ਼ਾਰ।
ਠੀਕ ਹੈ। ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹੁਣ ਇਹ ਕੰਪਲੇਂਟ ਕਰਕੇ ਆਏ ਜੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਆਈ, ਹੁਣ ਕੰਪਲੇਂਟ ਹੁਣੀ ਕਰਕੇ ਆਏ, ਜਸਟ ਕਰਕੇ ਹੀ ਆਏ ਆ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਇਹ ਤਾਂ ਇੱਦਾਂ ਹੀ ਸੋਚਦੇ ਫਟਾਫਟ ਵੀ ਜਿਹੜਾ ਫੜ ਹੋ ਜਾਵੇ ਬੰਦਾ। ਅੱਗੇ ਇੱਦਾਂ ਦਾ ਕਾਂਡ ਜਿੱਦਾਂ ਅਸੀਂ ਸੁੱਤੇ ਹੁੰਦੇ ਹਾਂ ਜਾਂ ਪਏ ਹੁੰਦੇ ਹਾਂ, ਹੋਰ ਕੋਈ ਕਾਂਡ ਨਾ ਕਰ ਜਾਵੇ ਕੋਈ।
ਕੋਈ ਕੈਮਰਿਆਂ 'ਚ ਆਏ ਬੰਦੇ?
ਕੈਮਰੇ ਤੇ ਚੈੱਕ ਨਹੀਂ ਕਰਾਏ ਜੀ।
ਕੋਈ ਇੱਥੇ ਲੱਗੇ ਆਪਣੇ ਸੀ ਸੀ ਟੀ ਕੈਮਰੇ?
ਹਾਂ ਲੱਗੇ, ਹਾਂ ਲੱਗੀ ਹੈ, ਦੋ ਤਿੰਨ ਕੈਮਰੇ ਲੱਗੇ ਹੋਏ ਜੀ ਰੋਡ।
लड़का सोया था, रात के बारह बजे हम लोग जगा था। उसके बाद में बहू सोया था, सुबह उठा गाड़ी लेके जाएगा मंडी, फ़ोन फ़ोन आया नहीं, मोबाइल खोजने लगा, मोबाइल है दो मोबाइल है नहीं। बीस दो मोबाइल।
कितने मोबाइल थे? तो कोई कैश वगैरह भी था?
कैश बीस हज़ार था।
बीस हज़ार?
हाँ, वो बच्चे का कड़ा भी था, ये बच्चे का।
कड़े कितने, दो थे?
दो दोनों हाथ के बच्चे के चांदी के कड़े है।
हम्म।
सुबह पता लगा, रात को तो कुछ पता लगा नहीं। हमें ये डर है जब बच्चे सोया है किसी दिन तो बच्चे का कोई बात नहीं हो जाए।
तो कहाँ पड़ता है ये एरिया?
ये अनक्की नगर।
अनखी नगर। तो कितनी देर से यहाँ रहते हैं?
ये हम सात साल हो गए।
तो किराए पे रहते हैं आप?
किराए पे रहते हैं, पहले कभी चोरी नहीं हुआ।
कभी नहीं हुआ?
नहीं।
तो पुलिस कंप्लेंट की इस मामले को लेकर?
हाँ, किए करके अभी आया।
तो पुलिस आई थी?
पुलिस।
ਦੋਨੇ ਦੋਨੇ ਹੱਥਾਂ ਦੇ ਕੜੇ।
ਦੋਨੇ ਹੱਥ ਦੋਨਾਂ ਹੱਥਾਂ ਦੇ ਜੀ।
ਗੱਲ ਹੋ ਗਈ।
ਇੱਥੇ ਲੱਗਾ ਜੀ ਮੋਬਾਇਲ ਜੀ। ਇੱਥੋਂ ਅਸੀਂ ਸੁੱਤੇ ਪਏ ਸੀਗੇ ਤੇ ਦੋ ਮੋਬਾਈਲ ਇੱਥੇ ਲੱਗੀਆਂ ਸੀਗੀਆਂ, ਕੁੜੀ ਇੱਥੇ ਸੁੱਤੀ ਸੀਗੀ ਮੇਰੀ। ਪੈਸੇ ਦਾ ਦੇ ਸੀਗੇ ਵੀਹ ਹਜ਼ਾਰ ਰੁਪਏ ਥੱਲੇ ਪਿਆ ਸੀਗਾ, ਦੋ ਮੋਬਾਇਲ ਇੱਥੇ ਸੀਗਾ ਤੇ ਕੁੜੀ ਇੱਥੇ ਲੰਮੇ ਸੁੱਤੀ।